ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਤੋਂ ਨਵਾਂ ਵਿਸ਼ਾ ਕੀ ਹੈ? ਪਰਮਾਤਮਾ ਦਾ ਨਾਮ ਤੇ ਰੂਪ ਕੀ ਹੈ, ਕੀ ਪਹਿਚਾਣ ਹੈ ਤੇ ਉਸ ਨੂੰ ਕਿਵੇਂ ਜਾਣੀਏ ਤੇ ਉਸ ਨੂੰ ਕਿਵੇਂ ਪਹਿਚਾਣੀਏ। ਸੋ ਦੋਸਤੋ, ਪੂਰੇ ਸੰਸਾਰ ਦੇ ਵਿੱਚ ਬਹੁਤ ਜ਼ਿਆਦਾ ਧਰਮ ਹਨ, ਬਹੁਤ ਸਾਰੀ ਸੰਪਰਦਾਵਾਂ ਹਨ ਜੋ ਪਰਮਾਤਮਾ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਦੱਸਦੇ ਹਨ, ਬਹੁਤ ਸਾਰੇ ਉਹਨਾਂ ਦੇ ਉਸ ਦੇ ਬਾਰੇ ਵਿਸ਼ੇ ਹਨ, ਬਹੁਤ ਤਰ੍ਹਾਂ ਦੇ ਉਸ ਦੀਆਂ ਕਲਪਨਾਵਾਂ ਹਨ, ਬਹੁਤ ਸਾਰੇ ਉਸ ਦੇ ਨਾਵਾਂ ਦਾ ਜ਼ਿਕਰ ਆਉਂਦਾ ਹੈ। ਪਰਮਾਤਮਾ ਦੇ ਨਾਮ ਕੀ ਹੈ ਤੇ ਪਰਮਾਤਮਾ ਨੂੰ ਕਿਵੇਂ ਜਾਣਿਆ ਜਾ ਸਕਦਾ ਹੈ, ਪਰਮਾਤਮਾ ਨੂੰ ਕਿਵੇਂ ਸਮਝਿਆ ਜਾ ਸਕਦਾ ਹੈ। ਸੋ ਆਪਾਂ ਅੱਜ ਇਸ ਵਿਸ਼ੇ ਦੇ ਉੱਤੇ ਜੋ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ, ਇਹ ਪਰਮਾਤਮਾ ਨੂੰ ਸਮਝਣ ਅਤੇ ਜਾਣਨ ਦਾ ਵਿਸ਼ਾ ਹੈ, ਜਿਸ ਦੇ ਰਾਹੀਂ ਤੁਸੀਂ ਪਰਮਾਤਮਾ ਦੇ ਨਾਮ ਨੂੰ ਸਮਝ ਸਕੋਗੇ, ਪਰਮਾਤਮਾ ਦਾ ਨਾਮ ਕੀ ਹੈ, ਪਰਮਾਤਮਾ ਦਾ ਰੂਪ ਕੀ ਹੈ। ਸੋ ਦੋਸਤੋ, ਸਾਡੇ ਧਰਮ ਗ੍ਰੰਥ ਕਹਿੰਦੇ ਹਨ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪੀਛੇ ਪਛਤਾਏ। ਸੋ ਇਸ ਦੀ ਗਤ ਨਹੀਂ ਕਹੀ ਜਾ ਸਕਦੀ, ਉਸ ਨੂੰ ਸਮਝਿਆ ਨਹੀਂ ਜਾ ਸਕਦਾ, ਉਸ ਨੂੰ ਜਾਣਿਆ ਨਹੀਂ ਜਾ ਸਕਦਾ, ਉਸ ਨੂੰ ਮਹਿਸੂਸ ਕੀਤਾ ਜਾ ਸਕਦਾ। ਜੇਕਰ ਅਸੀਂ ਪਰਮਾਤਮਾ ਦੇ ਨਾਮਾਂ ਦੀ ਗੱਲ ਕਰੀਏ ਤਾਂ ਪਰਮਾਤਮਾ ਦਾ ਕੋਈ ਵੀ ਨਾਮ ਨਹੀਂ ਹੈ। ਅਸੀਂ ਜੋ ਵੀ ਨਾਮ ਰੱਖੇ ਹਨ ਪਰਮਾਤਮਾ ਦੇ, ਉਹ ਅਸੀਂ ਆਪਣੀ ਸਹੂਲਤ ਦੇ ਲਈ ਰੱਖੇ ਹਨ, ਆਪਣੀ ਸੁਵਿਧਾ ਦੇ ਲਈ ਰੱਖੇ ਹਨ, ਤਾਂ ਜੋ ਅਸੀਂ ਉਸ ਦੇ ਅਹਿਸਾਸ ਕਰ ਸਕੀਏ, ਉਸ ਨੂੰ ਮਾਣ ਸਕੀਏ, ਉਸ ਨੂੰ ਅਸੀਂ ਸਮਝ ਸਕੀਏ। ਪਰ ਪਰਮਾਤਮਾ ਦਾ ਆਦਿ ਤੋਂ ਲੈ ਕੇ ਅੰਤ ਤੱਕ ਕੋਈ ਵੀ ਨਾਮ ਨਹੀਂ ਹੈ। ਜੋ ਵੀ ਅਸੀਂ ਸਾਰੇ ਧਰਮਾਂ ਵਿੱਚ ਵੱਖ-ਵੱਖ ਨਾਮ ਹਨ, ਉਹ ਮਨੁੱਖ ਨੇ ਆਪਣੀ ਸਹੂਲਤ ਦੇ ਲਈ ਰੱਖੇ ਹਨ। ਪਰ ਕੀ ਹੈ, ਇਹ ਵੀ ਜੋ ਅਸੀਂ ਨਾਮ ਰੱਖੇ ਹਨ, ਇਹ ਇੱਕ ਦਿਖਾਵੇ ਦੇ ਲਈ ਰੱਖ ਦਿੱਤੇ ਹਨ। ਅਸੀਂ ਪਰਮਾਤਮਾ ਨੂੰ ਅਸੀਂ ਹਿਰਦੇ ਤੋਂ, ਅਸੀਂ ਹਾਰਟ ਤੋਂ ਯਾਦ ਨਹੀਂ ਕਰਦੇ, ਅਸੀਂ ਮਨ ਦੀ ਗਹਿਰਾਈਆਂ ਤੋਂ ਕੋਈ ਯਾਦ ਨਹੀਂ ਕਰਦੇ, ਕਿਉਂਕਿ ਪਰਮਾਤਮਾ ਦਾ ਕੋਈ ਨਾਮ ਹੈ ਹੀ ਨਹੀਂ। ਉਸ ਨੂੰ ਕਿਸ ਤਰੀਕੇ ਨਾਲ ਯਾਦ ਕੀਤਾ ਜਾ ਸਕਦਾ ਹੈ? ਪਰਮਾਤਮਾ ਨੂੰ ਕਿਸ ਤਰੀਕੇ ਨਾਲ ਯਾਦ ਕੀਤਾ ਜਾ ਸਕਦਾ ਹੈ, ਕਿਸ ਤਰੀਕੇ ਨਾਲ ਮਾਣਿਆ ਜਾ ਸਕਦਾ ਹੈ? ਕਿਉਂਕਿ ਉਸ ਦਾ ਕੋਈ ਸਰੂਪ ਨਹੀਂ, ਉਸ ਦਾ ਕੋਈ ਨਾਮ ਹੀ ਨਹੀਂ, ਤੇ ਉਸ ਨੂੰ ਕਿਵੇਂ ਜਾਣਿਆ ਜਾ ਸਕਦਾ ਹੈ? ਪਰਮਾਤਮਾ ਦੀ ਗਹਿਰਾਈ ਦੇ ਵਿੱਚ ਕਿਵੇਂ ਉਤਰਿਆ ਜਾ ਸਕਦਾ ਹੈ? ਅੱਜ ਤੱਕ ਅਸੀਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਨਾ ਹੀ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਤੱਕ ਜੋ ਵੀ ਸਾਨੂੰ ਸਮਝਾਇਆ ਤੇ ਦੱਸਿਆ ਗਿਆ ਹੈ, ਉਹ ਬਿਲਕੁਲ ਕਾਲਪਨਿਕ ਹੈ, ਝੂਠ ਹੈ, ਫਰੇਬ ਹੈ, ਮਨ ਘੜਤ ਹੈ, ਜਿਸ ਦੇ ਲਈ ਅਸੀਂ ਪਰਮਾਤਮਾ ਦੀ ਅਸਲ ਹੋਂਦ ਤੋਂ ਬਹੁਤ ਦੂਰ ਚਲੇ ਜਾਂਦੇ ਹਾਂ, ਪਰਮਾਤਮਾ ਦੇ ਅਸਲ ਨਾਮ ਤੋਂ, ਅਸਲ ਵਜੂਦ ਤੋਂ ਬਹੁਤ ਦੂਰ ਚਲੇ ਜਾਂਦੇ ਹਾਂ। ਸੋ ਪਰਮਾਤਮਾ ਦੇ ਅਸਲ ਨਾਮ ਅਤੇ ਅਸਲ ਵਜੂਦ ਨੂੰ ਸਮਝਣ ਦੇ ਲਈ ਸਾਨੂੰ ਆਪਣੇ ਮਨ ਦੀ ਕਲਪਨਾ ਦੇ ਵਿੱਚੋਂ ਨਿਕਲਣਾ ਪਵੇਗਾ। ਅਸੀਂ ਕਿਸੇ ਕਾਲਪਨਿਕ ਨਾਮ, ਕਾਲਪਨਿਕ ਵਿਸ਼ੇ ਦੇ ਵਿੱਚੋਂ ਸਾਨੂੰ ਨਿਕਲਣਾ ਪਵੇਗਾ। ਜੇਕਰ ਅਸੀਂ ਨਾਮ ਦੀ ਗੱਲ ਕਰੀਏ ਤਾਂ ਮਨੁੱਖ ਵੀ ਜਦੋਂ ਜਨਮ ਲੈਂਦਾ ਹੈ, ਇਸ ਦਾ ਵੀ ਕੋਈ ਨਾਮ ਨਹੀਂ ਹੁੰਦਾ, ਇਹ ਨਾਮ ਅਸੀਂ ਹੀ ਦਿੰਦੇ ਹਾਂ। ਸੋ ਹਰ ਕਿਸੇ ਮਨੁੱਖ ਨਾਲ ਅਲੱਗ-ਅਲੱਗ ਨਾਮ ਨਾਲ ਅਸੀਂ ਜੁੜੇ ਹੋਏ ਹਾਂ। ਨਾਮ ਨੂੰ ਅਸੀਂ ਸਹੂਲਤ ਵਜੋਂ ਰੱਖਿਆ ਹੈ, ਪਰ ਜੇਕਰ ਅਸੀਂ ਨਾਮ ਦੇ ਨਾਲ ਬੱਝ ਕੇ ਰਹਿ ਜਾਈਏ ਤਾਂ ਅਸੀਂ ਅਸਲ ਵਜੂਦ ਤੋਂ ਦੂਰ ਹੋ ਜਾਂਦੇ ਹਾਂ। ਜੇਕਰ ਅਸੀਂ ਸਿਰਫ ਨਾਮ ਦੇ ਨਾਲ ਹੀ ਬੱਝੇ ਹਾਂ, ਸਿਰਫ ਅਸੀਂ ਇੱਕ ਜਪਣ ਦੇ ਰਾਹੀਂ ਬੱਝੇ ਹਾਂ, ਤਾਂ ਸਿਰਫ ਅਸੀਂ ਆਪਣੇ ਉਸ ਪਰਮਾਤਮਾ ਦੇ ਅਸਲ ਵਜੂਦ ਤੋਂ ਦੂਰ ਹੋ ਜਾਂਦੇ ਹਾਂ। ਪਰਮਾਤਮਾ ਦਾ ਜੋ ਅਸਲ ਵਜੂਦ ਹੈ, ਪਰਮਾਤਮਾ ਦੀ ਜੋ ਅਸਲ ਪਹਿਚਾਣ ਹੈ, ਉਹ ਉਸ ਦੀ ਗਹਿਰਾਈ ਦੇ ਵਿੱਚ ਉਤਰਨ ਦੇ ਲਈ ਮਨ ਦੇ ਗਹਿਰਾਈ ਵਿੱਚ ਉਤਰਨਾ ਪਵੇਗਾ। ਧਿਆਨ ਦੇ ਰਾਹੀਂ ਆਪਣੇ ਸਵਾਸਾਂ ਦੇ ਉੱਤੇ ਧਿਆਨ ਲਗਾ ਕੇ ਇੱਕ ਮੌਨ ਦੇ ਵਿੱਚ, ਇੱਕ ਖਾਲੀਪਨ ਦੇ ਵਿੱਚ ਉਤਰਨਾ ਪਵੇਗਾ।
ਜਿਉਂ-ਜਿਉਂ ਅਸੀਂ ਆਪਣੇ ਅੰਦਰ ਦੀ ਗਹਿਰਾਈਆਂ ਵਿੱਚ ਉਤਰਾਂਗੇ, ਧਿਆਨ ਦੇ ਵਿੱਚ ਉਤਰਾਂਗੇ, ਅੰਦਰ ਪੂਰੇ ਤਨ ਮਨ ਤੋਂ ਬਾਹਰ ਹੋ ਕੇ ਅੰਦਰ ਸ਼ਾਂਤੀ ਦੇ ਵਿੱਚ ਉਤਰਾਂਗੇ, ਆਪਣੇ ਵਿਚਾਰਾਂ ਤੋਂ ਬਾਹਰ ਹੋ ਕੇ ਆਪਣੇ ਅੰਦਰ ਦੇ ਮੌਨ ਵਿੱਚ ਉਤਰਾਂਗੇ, ਤਦ ਹੀ ਅਸੀਂ ਪਰਮਾਤਮਾ ਦੀ ਉਸ ਅਦੁੱਤੀ ਸ਼ਕਤੀ ਦਾ ਅਨੁਭਵ ਕਰ ਸਕਾਂਗੇ। ਸੋ ਅਸੀਂ ਕਲਪਨਾ ਦੇ ਵਿੱਚ ਨਹੀਂ ਉਤਰਨਾ, ਅਸੀਂ ਸ਼ਾਂਤੀ ਦੇ ਵਿੱਚ ਉਤਰਨਾ, ਚੁੱਪ ਦੇ ਵਿੱਚ ਉਤਰਨਾ। ਜੇ ਅਸੀਂ ਕਿਸੇ ਗੱਲ ਨੂੰ ਮਹਿਸੂਸ ਕਰਦੇ ਹਾਂ, ਜਦੋਂ ਅਸੀਂ ਕਹਿੰਦੇ ਵੀ ਅਸੀਂ ਚੁੱਪ ਹੋ ਗਏ ਹਾਂ, ਉਹ ਚੁੱਪ ਨਹੀਂ ਹੈ, ਉਹ ਵੀ ਇੱਕ ਵਿਚਾਰ ਹੈ। ਸੋ ਬੈਠਣਾ ਹੈ, ਦੇਖਣਾ ਹੈ, ਮਹਿਸੂਸ ਕਰਨਾ ਹੈ, ਪਰ ਉਸ ਤੋਂ ਬਾਹਰ ਹੋਣਾ ਹੈ, ਆਪਣੇ ਅੰਦਰ ਚੱਲਦੇ ਸਵਾਸਾਂ ਦੇ ਰਾਹੀਂ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਜਿਉਂ-ਜਿਉਂ ਤੁਸੀਂ ਆਪਣੇ ਅੰਦਰ ਦੀ ਗਹਿਰਾਈ ਵਿੱਚ ਉਤਰਦੇ ਜਾਓਗੇ, ਤਿਉਂ ਤਿਉਂ ਤੁਹਾਡੇ ਵਿਚਾਰਾਂ ਦਾ ਜੋ ਵਹਾਵ ਹੈ ਉਹ ਘਟਦਾ ਜਾਏਗਾ। ਜਿਉਂ-ਜਿਉਂ ਤੁਹਾਡੇ ਵਿਚਾਰਾਂ ਦਾ ਵਹਾਵ ਘਟਦਾ ਗਿਆ, ਤੁਸੀਂ ਪਰਮਾਤਮਾ ਦੀ ਉਸ ਅਦੁੱਤੀ ਸ਼ਕਤੀ ਨੂੰ ਸਮਝਦੇ ਜਾਓਗੇ। ਜਿਉਂ ਹੀ ਤੁਸੀਂ ਉਸ ਪਰਮਾਤਮਾ ਦੀ ਅਦੁੱਤੀ ਸ਼ਕਤੀ ਨੂੰ ਸਮਝੋਗੇ, ਤੁਹਾਡੇ ਅੰਦਰ ਇੱਕ ਊਰਜਾ ਦਾ ਪ੍ਰਵਾਹ ਹੋਵੇਗਾ ਹੇਠ ਤੋਂ ਉੱਪਰ ਵੱਲ। ਜਿਵੇਂ ਜਿਵੇਂ ਤੁਸੀਂ ਅੰਦਰ ਦੀਆਂ ਗਹਿਰਾਈਆਂ ਵਿੱਚ ਉਤਰੋਗੇ, ਤੁਹਾਡੀ ਹੇਠਾਂ ਸੁੱਤੀ ਹੋਈ ਊਰਜਾ ਜੋ ਸਾਡੀਆਂ ਵਾਸਨਾਵਾਂ ਦੇ ਨਾਲ ਬੱਝੀ ਹੋਈ ਹੈ, ਜੋ ਵਾਸਨਾਵਾਂ ਦੇ ਕਾਰਨ ਹੇਠਾਂ ਸੌਂ ਗਈ ਹੈ, ਕਾਮ ਕਰੀੜਾ ਦੇ ਵਿੱਚ ਉਲਝ ਗਈ ਹੈ, ਕਾਮ ਵਾਸਨਾ ਦੇ ਵਿੱਚ ਉਲਝ ਗਈ ਹੈ, ਸਾਡੇ ਜਨਨ ਅੰਗ ਦੇ ਉੱਤੇ ਜੋ ਊਰਜਾ ਸੌ ਗਈ ਹੈ, ਉਹ ਊਰਜਾ ਉੱਪਰ ਨੂੰ ਉੱਠਣੀ ਸ਼ੁਰੂ ਹੋਵੇਗੀ। ਜਿਉਂ-ਜਿਉਂ ਉਹ ਊਰਜਾ ਉੱਪਰ ਨੂੰ ਉੱਠਣੀ ਸ਼ੁਰੂ ਹੋਵੇਗੀ, ਸਾਡੀ ਮਾਨਸਿਕ ਤੇ ਸਰੀਰਕ ਸਥਿਤੀ ਬਦਲਣੀ ਸ਼ੁਰੂ ਹੋ ਜਾਵੇਗੀ। ਪਰਮਾਤਮਾ ਦਾ ਜੋ ਸਰੂਪ ਹੈ, ਪਰਮਾਤਮਾ ਦਾ ਜੋ ਨਾਮ ਹੈ, ਉਹ ਕਿਸੇ ਸ਼ਬਦ ਦੇ ਨਾਲ ਨਹੀਂ ਬੱਝਿਆ ਹੋਇਆ, ਉਹ ਕਿਸੇ ਬਹੁਤੇ ਮਨੁੱਖਾਂ ਦੁਆਰਾ ਬਣਾਏ ਹੋਏ ਕਿਸੇ ਰੂਪ ਦੇ ਨਾਲ ਨਹੀਂ ਬੱਝਿਆ ਹੋਇਆ। ਉਹ ਅਨਾਦ ਹੈ, ਉਹ ਅੰਤ ਹੈ, ਉਹ ਅਨੰਤ ਹੈ, ਉਹ ਬਾਹਰ ਹੀ ਹੈ, ਇਸ ਚੀਜ਼ ਤੋਂ ਸਭ ਕਾਸੇ ਤੋਂ ਬਾਹਰ ਹੈ। ਬਸ ਉਸ ਨੂੰ ਸਮਝਣ ਦੇ ਲਈ ਆਪਣੇ ਅੰਦਰ ਦੇ ਮੌਨ ਨੂੰ ਜਗਾਉਣਾ ਪਵੇਗਾ, ਆਪਣੇ ਅੰਦਰ ਦੀ ਭਾਸ਼ਾ ਨੂੰ ਸਮਝਣਾ ਪਵੇਗਾ। ਜੋ ਤੁਹਾਡੇ ਅੰਦਰ ਹੈ, ਜੋ ਬ੍ਰਹਿਮੰਡ ਤੁਹਾਡੇ ਅੰਦਰ ਹੈ, ਉਸ ਬ੍ਰਹਿਮੰਡ ਨੂੰ ਜਾਣਨਾ ਪਵੇਗਾ, ਕਿਉਂਕਿ ਅੰਦਰ ਦਾ ਬ੍ਰਹਿਮੰਡ ਹੀ ਬਾਹਰ ਦੇ ਬ੍ਰਹਿਮੰਡ ਨੂੰ ਰਿਪਰੈਜ਼ੈਂਟ ਕਰਦਾ ਹੈ। ਜਿਉਂ-ਜਿਉਂ ਤੁਸੀਂ ਅੰਦਰ ਦੀਆਂ ਗਹਿਰਾਈਆਂ ਵਿੱਚ ਉਤਰਦੇ ਜਾਓਗੇ, ਤੁਹਾਡੇ ਨਾਲ ਬਹੁਤ ਜ਼ਿਆਦਾ ਐਸੇ ਅਨੁਭਵ ਘਟਣਗੇ ਜਿਸ ਦਾ ਜ਼ਿਕਰ ਜੇਕਰ ਤੁਸੀਂ ਇੱਕ ਗੈਰ ਧਾਰਮਿਕ ਜਾਂ ਗੈਰ ਸਮਾਧੀ ਵਾਲੇ ਇਨਸਾਨ ਦੇ ਨਾਲ ਕਰੋਗੇ, ਉਹ ਮੰਨਣ ਵਿੱਚ ਨਹੀਂ ਆਵੇਗਾ, ਕਿਉਂਕਿ ਧਿਆਨ ਦੇ ਜੋ ਅਨੁਭਵ ਹਨ, ਧਿਆਨ ਦੀਆਂ ਜੋ ਗਹਿਰਾਈਆਂ ਹਨ, ਧਿਆਨ ਦੇ ਜੋ ਵਿਸ਼ੇ ਹਨ, ਉਹਨਾਂ ਨੂੰ ਸਮਝਣ ਦੇ ਲਈ ਇੱਕ ਮਹੀਨ ਮਨ ਦੀ ਜ਼ਰੂਰਤ ਹੁੰਦੀ ਹੈ। ਉਹ ਮਹੀਨ ਮਨ ਹਰ ਕਿਸੇ ਦੇ ਕੋਲ ਨਹੀਂ ਹੁੰਦਾ। ਜਦੋਂ ਤੁਸੀਂ ਧਿਆਨ ਦੀ ਗਹਿਰਾਈ ਵਿੱਚ ਉਤਰਦੇ ਹੋ, ਧਿਆਨ ਦੇ ਅੰਦਰ ਉਤਰਦੇ ਹੋ, ਤਾਂ ਪਰਮਾਤਮਾ ਦਾ ਅਨੁਭਵ ਤੁਸੀਂ ਕਰੋਗੇ। ਪਰਮਾਤਮਾ ਤੁਹਾਨੂੰ ਦੱਸ ਦਈਏ, ਕੋਈ ਸਰੂਪ ਨਹੀਂ ਹੈ, ਕੋਈ ਨਾਮ ਨਹੀਂ ਹੈ, ਕੋਈ ਮੂਰਤੀ ਨਹੀਂ ਹੈ। ਜਦੋਂ ਤੁਸੀਂ ਆਪਣੇ ਅੰਦਰ ਉਤਰੋਗੇ, ਉਦੋਂ ਅੰਦਰੋਂ ਹੀ ਅਨੁਭਵ ਹੋਵੇਗਾ, ਇੱਕ ਵੱਖਰਾ ਅਨੁਭਵ, ਇੱਕ ਸ਼ਾਂਤੀ, ਇੱਕ ਚੁੱਪ, ਸਭ ਖਿਲਾਰੇ ਤੋਂ ਪਾਸੇ। ਸੋ ਆਪਣੇ ਆਪ ਨੂੰ ਕਦੇ ਵੀ ਇਸ ਵਿਸ਼ੇ ਦੇ ਵਿੱਚ ਨਾ ਉਲਝਾਉਣਾ ਕਿ ਪਰਮਾਤਮਾ ਕੋਈ ਮੂਰਤੀ ਹੈ, ਪਰਮਾਤਮਾ ਕੋਈ ਨਾਮ ਹੈ। ਪਰਮਾਤਮਾ ਇੱਕ ਧੁਨ ਹੈ ਜੋ ਆਪਣੇ ਅੰਦਰ ਵੱਜ ਰਹੀ ਹੈ। ਪਰਮਾਤਮਾ ਇੱਕ ਮੌਨ ਹੈ ਜੋ ਸਾਡੇ ਚੁੱਪ ਅੰਦਰ ਦੀ ਸ਼ਾਂਤੀ ਵਿੱਚ ਬਿਰਾਜਿਆ ਹੋਇਆ ਹੈ। ਸਾਡਾ ਮਨ ਦੀਆਂ ਗਹਿਰਾਈਆਂ ਵਿੱਚ ਵਾਪਰਨ ਵਾਲੀ ਹਰ ਇੱਕ ਘਟਨਾ ਹੀ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ। ਪਰਮਾਤਮਾ ਨੂੰ ਤੁਸੀਂ ਜੇਕਰ ਸਮਝੋਗੇ, ਸਭ ਤੋਂ ਪਹਿਲਾਂ ਤੁਹਾਨੂੰ ਸਾਰੇ ਕਰਮ ਕਾਂਡਾਂ ਤੋਂ ਮੁਕਤ ਹੋਣਾ ਪਵੇਗਾ।
ਪਰਮਾਤਮਾ ਤੁਹਾਡੇ ਕਿਸੇ ਵੀ ਕਰਮਕਾਂਡ ਦੇ ਨਾਲ ਨਹੀਂ ਜੁੜਿਆ ਹੋਇਆ। ਪਰਮਾਤਮਾ ਤੁਹਾਡੇ ਕਿਸੇ ਵੀ ਵਿਸ਼ੇ ਵਸਤੂ ਦੇ ਨਾਲ ਨਹੀਂ ਜੁੜਿਆ ਹੋਇਆ। ਪਰਮਾਤਮਾ ਤੁਹਾਡੇ ਕਿਸੇ ਵੀ ਦਾਨ ਦੇ ਨਾਲ ਨਹੀਂ ਜੁੜਿਆ ਹੋਇਆ। ਪਰਮਾਤਮਾ ਤੁਹਾਡੇ ਕਿਸੇ ਵੀ ਧਾਰਮਿਕ ਕਿਰਿਆ ਕਰਮ ਦੇ ਨਾਲ ਨਹੀਂ ਜੁੜਿਆ ਹੋਇਆ। ਪਰਮਾਤਮਾ ਇਹ ਸਭ ਕਾਸੇ ਤੋਂ ਮੁਕਤ ਹੈ। ਪਰਮਾਤਮਾ ਦਾ ਵਜੂਦ ਹੀ ਇੱਕ ਆਜ਼ਾਦੀ ਹੈ, ਇੱਕ ਸ਼ਾਂਤੀ ਹੈ, ਇੱਕ ਚੁੱਪ ਹੈ। ਪਰਮਾਤਮਾ ਧੁਨ ਹੈ, ਅੰਦਰ ਦੀ ਧੁਨ ਹੈ। ਪਰਮਾਤਮਾ ਰੋਸ਼ਨੀ ਹੈ, ਅੰਦਰ ਦੀ ਰੋਸ਼ਨੀ ਹੈ। ਪਰਮਾਤਮਾ ਮੌਨ ਹੈ, ਅੰਦਰ ਦਾ ਮੌਨ ਹੈ। ਪਰਮਾਤਮਾ ਆਨੰਦ ਹੈ, ਪਰ ਅੰਦਰ ਦਾ ਆਨੰਦ ਹੈ। ਪਰਮਾਤਮਾ ਚੁੱਪ ਹੈ, ਅੰਦਰ ਦੀ ਚੁੱਪ ਹੈ। ਪਰਮਾਤਮਾ ਨੂੰ ਜਾਣਨ ਦੇ ਲਈ ਕਿਸੇ ਵੀ ਕਲਪਨਾ ਦੇ ਵਿੱਚ ਉਲਝਣ ਦੀ ਜ਼ਰੂਰਤ ਨਹੀਂ ਹੈ। ਪਰਮਾਤਮਾ ਤੁਹਾਡੇ ਅੰਦਰ ਦੇ ਹਿਰਦੇ ਦੇ ਵਿੱਚ ਹੈ, ਉਹ ਕੋਈ ਮੂਰਤੀ ਨਹੀਂ ਹੈ। ਜਦੋਂ ਤੁਸੀਂ ਉਹਦਾ ਅਨੁਭਵ ਕਰੋਗੇ ਤਾਂ ਤੁਸੀਂ ਹੀ ਪਰਮਾਤਮਾ ਹੋ ਜਾਓਗੇ। ਮਹਾਪੁਰਸ਼ ਕੋਈ ਦੂਸਰੀ ਦੁਨੀਆ ਤੋਂ ਨਹੀਂ ਆਉਂਦੇ। ਜਿਉਂ ਜਿਉਂ ਸਾਡੇ ਖਿਆਲਾਂ ਦੇ ਵਿੱਚ ਇੱਕ ਸ਼ਾਂਤੀ ਆਉਣੀ ਸ਼ੁਰੂ ਹੋ ਜਾਵੇਗੀ, ਸਾਡੇ ਖਿਆਲ, ਸਾਡੇ ਵਿਚਾਰ ਜਦੋਂ ਉੱਚੇ ਹੋਣੇ ਸ਼ੁਰੂ ਹੋ ਜਾਣਗੇ, ਇਸ ਸੰਸਾਰ ਦੇ ਪ੍ਰਤੀ ਸਾਡੇ ਸੋਚਣ ਦਾ ਨਜ਼ਰੀਆ ਸ਼ਾਂਤੀ ਵਾਲਾ, ਪਿਆਰ ਵਾਲਾ, ਦਇਆ ਵਾਲਾ ਹੋਣਾ ਸ਼ੁਰੂ ਹੋ ਜਾਏਗਾ, ਤਾਂ ਤੁਸੀਂ ਪਰਮਾਤਮਾ ਸਰੂਪ ਹੋਣੇ ਸ਼ੁਰੂ ਹੋ ਜਾਓਗੇ। ਪਰਮਾਤਮਾ ਤੁਹਾਡੇ ਚੰਗੇ ਮਾੜੇ ਕਰਮਾਂ ਦੇ ਨਾਲ ਨਹੀਂ ਬੱਝਿਆ ਹੋਇਆ। ਪਰਮਾਤਮਾ ਜੋ ਹੈ ਉਹ ਤੁਹਾਡੀ ਆਪਣੀ ਭਾਵਨਾ ਦੇ ਨਾਲ ਬੱਝਿਆ ਹੋਇਆ ਹੈ। ਐਵੇਂ ਤਸਵੀਰਾਂ, ਮੂਰਤੀਆਂ, ਕੋਈ ਐਸੇ ਨਾਵਾਂ ਦੇ ਨਾਲ ਉਸ ਪਰਮਾਤਮਾ ਨੂੰ ਤੁਸੀਂ ਨਹੀਂ ਮਹਿਸੂਸ ਕਰ ਸਕਦੇ। ਜੇਕਰ ਤੁਸੀਂ ਕਿਸੇ ਨਾਮ ਦੇ ਨਾਲ ਪਰਮਾਤਮਾ ਨੂੰ ਮਹਿਸੂਸ ਕਰਨਾ ਹੈ, ਉਸ ਨਾਮ ਨੂੰ ਹਿਰਦੇ ਦੇ ਵਿੱਚ ਵਸਾਉਣਾ ਪਵੇਗਾ, ਕਿਉਂਕਿ ਜਦੋਂ ਤੱਕ ਕੋਈ ਵੀ ਨਾਮ, ਕੋਈ ਵੀ ਸਰੂਪ ਹਿਰਦੇ ਵਿੱਚ ਨਹੀਂ ਵਸਦਾ, ਤਦ ਤੱਕ ਉਹ ਕਰਮ ਕਾਂਡ ਹੋ ਕੇ ਰਹਿ ਜਾਂਦਾ ਹੈ। ਜਦੋਂ ਤੱਕ ਰਾਮ ਹਿਰਦੇ ਵਿੱਚ ਨਹੀਂ ਵਸਦਾ, ਜਦੋਂ ਤੱਕ ਕ੍ਰਿਸ਼ਨ ਹਿਰਦੇ ਵਿੱਚ ਨਹੀਂ ਵਸਦੇ, ਜਦੋਂ ਤੱਕ ਜੀਸਸ ਹਿਰਦੇ ਵਿੱਚ ਨਹੀਂ ਵਸਦੇ, ਜਦੋਂ ਤੱਕ ਨਾਨਕ ਹਿਰਦੇ ਵਿੱਚ ਨਹੀਂ ਵਸਦੇ, ਉਸ ਮੋਹਨ ਵਿੱਚ ਨਹੀਂ ਜਾ ਬਿਰਾਜਦੇ, ਤਦ ਤੱਕ ਉਹ ਨਾਮ ਹੀ ਰਹਿਣਗੇ। ਭਗਵਾਨ ਉਹ ਕਦੋਂ ਹੁੰਦੇ ਹਨ, ਪਰਮਾਤਮਾ ਉਹ ਕਦੋਂ ਹੁੰਦੇ ਹਨ? ਜਦੋਂ ਸਾਡੇ ਹਿਰਦੇ ਵਿੱਚ ਜਾ ਵਸਦੇ ਹਨ। ਉਹ ਫਿਰ ਨਾਮ ਤੋਂ ਪਰੇ ਹੋ ਜਾਂਦੇ ਹਨ, ਉਹ ਭਾਵਨਾ ਵਿੱਚ ਚਲੇ ਜਾਂਦੇ ਹਨ। ਜਿਉਂ ਹੀ ਅਸੀਂ ਉਸ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਲੈ ਕੇ ਜਾਂਦੇ ਹਾਂ, ਜਿਉਂ ਹੀ ਉਸ ਭਾਵਨਾ ਨੂੰ ਅਸੀਂ ਹਿਰਦੇ ਦੇ ਵਿੱਚ ਲੈ ਕੇ ਜਾਂਦੇ ਹਾਂ, ਤਿਉਂ ਹੀ ਸਾਡੇ ਅੰਦਰ ਦੇ ਜਜ਼ਬਾਤ ਉਸ ਪਰਮਾਤਮਾ ਦੇ ਪ੍ਰਤੀ ਬਦਲਣੇ ਸ਼ੁਰੂ ਹੋ ਜਾਂਦੇ ਹਨ। ਨਾਮਾਂ ਦੇ ਨਾਲ ਬੱਝਣਾ ਨਹੀਂ, ਨਾਮਾਂ ਨੂੰ ਹਿਰਦੇ ਦੇ ਵਿੱਚ ਉਤਾਰਨਾ ਹੈ। ਮੂਰਤੀ ਦੇ ਨਾਲ ਬੱਝਣਾ ਨਹੀਂ, ਮੂਰਤੀ ਨੂੰ ਹਿਰਦੇ ਦੇ ਵਿੱਚ ਉਤਾਰਨਾ ਹੈ। ਕਹਿਣ ਤੋਂ ਭਾਵ ਸਾਡੇ ਧਰਮ ਗ੍ਰੰਥ ਪ੍ਰਾਣ ਪ੍ਰਤਿਸ਼ਠਾ ਦੀ ਗੱਲ ਕਰਦੇ ਹਨ। ਪ੍ਰਾਣ ਪ੍ਰਤਿਸ਼ਠਾ ਤੋਂ ਭਾਵ ਇੱਕ ਮੂਰਤੀ ਦੇ ਵਿੱਚ, ਇੱਕ ਪੱਥਰ ਦੇ ਵਿੱਚ ਉਸ ਪਰਮਾਤਮਾ ਦੀ ਜਾਨ ਨੂੰ ਮਹਿਸੂਸ ਕਰਨਾ, ਉਸ ਪਰਮਾਤਮਾ ਦੀ ਜਾਨ ਨੂੰ ਮਹਿਸੂਸ ਕਰਦਿਆਂ ਹੋਇਆ, ਪਰਮਾਤਮਾ ਨੂੰ ਮਹਿਸੂਸ ਕਰਦਿਆਂ ਹੋਇਆ ਉਸ ਮੂਰਤੀ ਤੋਂ ਪਾਰ ਜਾਣਾ, ਇਸ ਨੂੰ ਪ੍ਰਾਣ ਪ੍ਰਤਿਸ਼ਠਾ ਕਹਿੰਦੇ ਹਨ। ਕਿਉਂਕਿ ਜੇਕਰ ਅਸੀਂ ਸਿਰਫ ਇੱਕ ਮੂਰਤੀ ਦੇ ਨਾਲ ਬੱਝ ਕੇ ਰਹਿ ਜਾਂਦੇ ਹਾਂ ਤਾਂ ਉਸ ਤੋਂ ਅੱਗੇ ਤੁਰਨ ਦੀ ਕੋਸ਼ਿਸ਼ ਨਹੀਂ ਕਰਦੇ, ਪਰਮਾਤਮਾ ਦੇ ਅਗਲੇ ਸਫ਼ਰ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਤਦ ਤੱਕ ਫਿਰ ਉਹ ਸਿਰਫ ਇੱਕ ਕਰਮ ਕਾਂਡ ਰਹਿ ਜਾਂਦਾ ਹੈ। ਕਿਉਂਕਿ ਸਨਾਤਨ ਦੇ ਵਿੱਚ ਇਹ ਬਹੁਤ ਡੂੰਘਾ ਵਿਚਾਰ ਹੈ। ਜੇਕਰ ਪਰਮਾਤਮਾ ਤੱਕ ਪਹੁੰਚਣਾ ਹੈ ਤੇ ਇੱਕ ਸਹਾਰਾ ਬਣਾ ਲਓ, ਕਿਉਂਕਿ ਹਰ ਰੂਹ ਉਸ ਸਫ਼ਰ ਨੂੰ ਸਿੱਧਾ ਸਫ਼ਰ ਨਹੀਂ ਤੈਅ ਕਰ ਸਕਦੀ। ਤੁਸੀਂ ਵੇਖਿਆ ਹੋਵੇਗਾ, ਸਾਡੇ ਧਾਰਮਿਕ ਸਥਾਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੇ ਜੁੜੀਏ ਤਾਂ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਉਹ ਵੀ ਪ੍ਰਾਣ ਪ੍ਰਤਿਸ਼ਠਾ ਕੀ ਕਹਿੰਦੇ ਹਨ? ਉਹ ਅੰਦਰ ਦੇ ਹਿਰਦੇ ਦੇ ਉਤਰਨ ਦੀ ਗੱਲ ਕਰਦੇ ਹਨ। ਗੁਰੂ ਨਾਨਕ ਤਾਂ ਆਪਣੇ ਵਿਚਾਰਾਂ ਦੇ ਵਿੱਚੋਂ ਉਸ ਪਰਮਾਤਮਾ ਨੂੰ ਲੱਭਣ ਦੀ ਗੱਲ ਕਰਦੇ ਹਨ, ਅੰਦਰ ਹਿਰਦੇ ਦੇ ਵਿੱਚ ਲੱਭਣ ਦੀ ਗੱਲ ਕਰਦੇ ਹਨ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਫਿਰ ਪਰੇਸ਼ਾਨੀ ਨਾ ਆਏ, ਤੇ ਉਹ ਪਰੇਸ਼ਾਨੀਆਂ ਆਪਣੇ ਆਪ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜੇਕਰ ਸਨਾਤਨ ਧਰਮਾਂ ਦੇ ਮੰਦਰਾਂ ਦੀ ਗੱਲ ਕਰੀਏ ਤਾਂ ਮੰਦਰਾਂ ਦਾ ਸਟਰਕਚਰ ਹੀ ਇਸ ਤਰ੍ਹਾਂ ਦਾ ਸੀ, ਉੱਪਰ ਗੁੰਬਦ ਸੀ। ਮੰਦਰਾਂ ਦਾ ਜੋ ਅੰਦਰਲਾ ਜੋ ਸਿਸਟਮ ਸੀ, ਉਹ ਗੋਲ ਹੁੰਦਾ ਸੀ, ਤਾਂ ਕਿ ਜੇਕਰ ਅਸੀਂ ਕਿਸੇ ਮੰਤਰ ਦਾ ਜਾਪ ਵੀ ਕਰਦੇ ਹਾਂ, ਉਹ ਧੁਨੀ ਟਕਰਾ ਕੇ ਸਾਡੇ ਵਿੱਚ ਹੀ ਉਹਦੇ ਵਾਈਬ੍ਰੇਸ਼ਨ ਟਕਰਾਉਣ। ਇਹ ਇੱਕ ਬਹੁਤ ਵੱਡਾ ਧਰਮ ਦਾ ਵਿਗਿਆਨ ਹੈ, ਜਿਸ ਨੂੰ ਸਮਝਣ ਦੇ ਲਈ ਬਹੁਤ ਹੀ ਬਰੀਕ ਮਨ ਦੀ ਜ਼ਰੂਰਤ ਹੁੰਦੀ ਹੈ ਧਰਮ ਦੇ ਵਿਗਿਆਨ ਨੂੰ ਸਮਝਣ ਦੇ ਲਈ। ਕਿਉਂਕਿ ਸਾਡੇ ਜੋ ਵੀ ਸਾਡੀ ਊਰਜਾ ਉਹ ਹੇਠਾਂ ਤੋਂ ਉੱਪਰ ਵੱਲ ਉੱਠਦੀ ਹੈ। ਕਹਿਣ ਤੋਂ ਭਾਵ ਜਦੋਂ ਅਸੀਂ ਕਾਮ ਕ੍ਰੀੜਾ ਵਿੱਚ ਹੁੰਦੇ ਹਾਂ ਤਾਂ ਇਸ ਤਰ੍ਹਾਂ ਕਰਕੇ ਨੀਚੇ ਨੂੰ ਉਤਰਦੀ ਹੈ। ਜੇਕਰ ਅਸੀਂ ਪਰਮਾਤਮਾ ਦੇ ਵੱਲ ਹੁੰਦੇ ਹਾਂ ਤਾਂ ਉਹ ਇਸ ਤਰ੍ਹਾਂ ਜਾ ਕੇ ਤਾਂ ਉੱਠਦੀ ਹੈ। ਇਹ ਪ੍ਰਕਿਰਿਆ ਹੈ ਊਰਜਾ ਦੇ ਹੇਠਾਂ ਨੂੰ ਜਾਣ ਦੀ ਜਾਂ ਊਰਜਾ ਦੇ ਉੱਪਰ ਨੂੰ ਜਾਣ ਦੀ। ਸਾਡੇ ਜੋ ਮੰਦਰ ਹਨ, ਸਾਡੇ ਜੋ ਧਾਰਮਿਕ ਸਥਾਨ ਹਨ, ਉਹ ਇੱਕ ਮਾਡਲ ਤਿਆਰ ਕੀਤੇ ਗਏ ਹਨ ਵੀ ਇਸ ਤਰੀਕੇ ਦੇ ਨਾਲ ਪਰਮਾਤਮਾ ਦੇ ਵਿੱਚ ਉਤਰਿਆ ਜਾ ਸਕਦਾ, ਪਰਮਾਤਮਾ ਨੂੰ ਜਾਣਿਆ ਜਾ ਸਕਦਾ, ਮੂਰਤੀ ਦੇ ਰਾਹੀਂ ਪਰਮਾਤਮਾ ਨੂੰ ਮੰਨਿਆ ਜਾ ਸਕਦਾ, ਪਰ ਮੂਰਤੀ ਦੇ ਨਾਲ ਬੱਝਣਾ ਨਹੀਂ ਹੈ। ਜੇਕਰ ਮੀਰਾ ਬਾਈ ਦੀ ਗੱਲ ਕਰੀਏ, ਮੀਰਾ ਬਾਈ ਦਾ ਪ੍ਰੇਮ ਸੀ ਕ੍ਰਿਸ਼ਨ ਜੀ ਦੇ ਨਾਲ, ਭਗਵਾਨ ਕ੍ਰਿਸ਼ਨ ਜੀ ਦੇ ਨਾਲ, ਉਹ ਮੂਰਤੀ ਤੱਕ ਨਹੀਂ ਬੱਝੇ ਸਨ, ਉਹ ਪਰਮਾਤਮਾ ਦੇ ਵਿੱਚ ਪਰਮਾਤਮਾ ਹੋ ਗਏ ਸਨ। ਕਹਿਣ ਤੋਂ ਭਾਵ ਮੂਰਤੀ ਤੋਂ ਪਾਰ ਹੋ ਗਏ ਸਨ। ਬਹੁਤ ਸਾਰੇ ਭਗਤ, ਬਹੁਤ ਸਾਰੇ ਗੁਰੂ ਪੀਰ ਫਕੀਰ, ਜੇਕਰ ਉਹਨਾਂ ਨੇ ਮੂਰਤੀ ਦੀ ਗੱਲ ਕੀਤੀ ਵੀ, ਜੇਕਰ ਭਗਤ ਧੰਨਾ ਜੀ ਦੀ ਗੱਲ ਕਰੀਏ ਤਾਂ ਪੱਥਰ ਦੀ ਗੱਲ ਕੀਤੀ, ਉਹਨਾਂ ਨੇ ਪੱਥਰ ਤੋਂ ਪਾਰ ਜਾਣ ਦੀ ਕੋਸ਼ਿਸ਼ ਕੀਤੀ ਹੈ, ਸਿਰਫ ਉਹ ਪੱਥਰ ਤੱਕ ਹੀ ਸੀਮਤ ਨਹੀਂ ਰਹੇ ਹਨ। ਜਿਉਂ-ਜਿਉਂ ਹੀ ਪਰਮਾਤਮਾ ਦੀ ਇਸ ਹੋਂਦ ਨੂੰ ਉਹ ਸਮਝਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਜਿਉਂ ਹੀ ਉਸ ਗਹਿਰਾਈ ਦੇ ਵਿੱਚ ਉਤਰੇ, ਜਿਉਂ ਉਹ ਪੱਥਰ ਦੇ ਵਿੱਚ ਉਤਰ ਗਏ, ਪੱਥਰ ਦੇ ਨਾਲ ਪੱਥਰ ਹੋਣ ਤੋਂ ਭਾਵ ਕਹਿੰਦੇ ਉਸ ਪਰਮਾਤਮਾ ਦੀ ਇੱਕ ਹੋਂਦ ਨੂੰ ਉਹਨਾਂ ਨੇ ਮਹਿਸੂਸ ਕੀਤਾ ਵੀ ਇਸ ਪੱਥਰ ਦੇ ਵਿੱਚ ਪਰਮਾਤਮਾ ਹੈ। ਕਹਿਣ ਤੋਂ ਭਾਵ ਉਹ ਪੱਥਰ ਦੇ ਵਿੱਚ ਪਰਮਾਤਮਾ ਪ੍ਰਗਟ ਕਰਨ ਤੋਂ ਭਾਵ ਵੀ ਕੋਈ ਮੂਰਤੀਵਾਨ ਪਰਮਾਤਮਾ ਉਹਨਾਂ ਸਾਹਮਣੇ ਪ੍ਰਗਟ ਨਹੀਂ ਹੋਇਆ, ਉਹਨਾਂ ਦੀ ਭਾਵਨਾ ਬਦਲ ਗਈ। ਉਸ ਪੱਥਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣ ਤੋਂ ਬਾਅਦ ਉਸ ਪੱਥਰ ਤੋਂ ਪਾਰ ਹੋਏ, ਕਹਿਣ ਤੋਂ ਬਾਅਦ ਉਸ ਹਰੀ, ਉਸ ਨਿਰੰਕਾਰ, ਉਸ ਭਗਵਾਨ ਵਿਸ਼ਨੂੰ ਤੱਕ ਉਹ ਪਹੁੰਚ ਗਏ। ਇਹੀ ਇੱਕ ਪ੍ਰਕਿਰਿਆ ਹੈ। ਇਹ ਬਹੁਤ ਡੂੰਘੀਆਂ ਗੱਲਾਂ ਹਨ, ਪਰ ਅਸੀਂ ਇਹਨਾਂ ਗੱਲਾਂ ਨੂੰ ਕਰਮ ਕਾਂਡਾਂ ਦੇ ਨਾਲ ਜੋੜ ਕੇ ਰੱਖ ਦਿੱਤਾ ਹੈ। ਅਸੀਂ ਉਸ ਗਹਿਰਾਈ ਤੱਕ ਉਤਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਦ ਜਦ ਅਸੀਂ ਉਸ ਗਹਿਰਾਈ ਤੱਕ ਉਤਰਾਂਗੇ, ਪੱਥਰ ਤੋਂ ਪਾਰ, ਕਹਿ ਤੋਂ ਉਸ ਮੂਰਤੀ ਤੋਂ ਪਾਰ ਜਾਣ ਦੀ ਕੋਸ਼ਿਸ਼ ਕਰਾਂਗੇ, ਤਾਂ ਸਾਨੂੰ ਭਗਵਾਨ, ਸਾਨੂੰ ਪਰਮਾਤਮਾ ਦਾ ਅਹਿਸਾਸ ਹੋਵੇਗਾ। ਅਸੀਂ ਗ੍ਰੰਥਾਂ ਦੇ ਵਿੱਚ ਉਸ ਜੋ ਸ਼ਬਦ ਲਿਖੇ ਗਏ ਹਨ, ਜੋ ਸ਼ਲੋਕ ਲਿਖੇ ਗਏ ਹਨ, ਜੋ ਅਸ਼ਟਪਦੀਆਂ ਲਿਖੀਆਂ ਗਈਆਂ ਹਨ, ਜੇਕਰ ਅਸੀਂ ਉਹਨਾਂ ਨੂੰ ਸਮਝ ਕੇ ਉਹਨਾਂ ਤੋਂ ਪਾਰ ਜਾਣ ਦੀ ਕੋਸ਼ਿਸ਼ ਕਰਾਂਗੇ, ਫਿਰ ਹੀ ਜਾ ਕੇ ਪਰਮਾਤਮਾ ਦਾ ਅਸਲ ਅਨੁਭਵ ਹੋਵੇਗਾ। ਜੇਕਰ ਅਸੀਂ ਸਿਰਫ ਪੜ੍ਹਨ ਤੱਕ ਹੀ ਸੀਮਿਤ ਰਹਿ ਗਏ ਤਾਂ ਉਹ ਇੱਕ ਕਰਮ ਕਾਂਡ ਬਣ ਜਾਵੇਗਾ। ਬਹੁਤ ਡੂੰਘੀਆਂ ਗੱਲਾਂ ਨੇ, ਬਹੁਤ ਡੂੰਘਾ ਵਿਗਿਆਨ ਹੈ ਧਰਮ ਦਾ, ਬਹੁਤ ਡੂੰਘਾ ਅਨੁਭਵ ਹੈ ਧਰਮ ਦਾ। ਸੋ ਕਰਮ ਕਾਂਡ ਤੋਂ ਪਾਸੇ ਰੱਖਦਿਆਂ ਹੋਇਆਂ ਉਸ ਚੀਜ਼ ਦੇ ਵਿੱਚ ਉਤਰਨ ਦੀ ਕੋਸ਼ਿਸ਼ ਕਰੋ ਜਿਸ ਦੇ ਰਾਹੀਂ ਅਸੀਂ ਉਸ ਪਰਮਾਤਮਾ ਤੱਕ ਪੁੱਜ ਸਕੀਏ, ਉਸ ਪਰਮਾਤਮਾ ਨੂੰ ਜਾਣ ਸਕੀਏ, ਪਰਮਾਤਮਾ ਦੀ ਹੋਂਦ ਨੂੰ ਸਮਝ ਸਕੀਏ। ਸੋ ਅੱਜ ਦੇ ਲਈ ਇੰਨਾ ਹੀ। ਮੈਨੂੰ ਆਸ ਹੈ ਤੁਹਾਨੂੰ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਇਹ ਵਿਸ਼ਾ ਬਹੁਤ ਵਧੀਆ ਲੱਗਿਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।